Kabaddi ਉਸਤਾਦ ਐਂਡ ਤੇ ਆਈ, ਉਹ ਤੈਨੂੰ ਆਖਿਆ।
ਅੱਛਾ।
ਐਂਡ ਤੇ Kabaddi. Kabaddi ਬਚਾਉਣੀ, ਗੈਂਗਸਟਰ ਬੰਦੇ ਕੱਢਣ, ਇਕੱਲੇ Kabaddi ਆਏ ਵਿੱਚ ਬਾਣ ਬਾ ਠੀਕ ਆ।
ਹੂੰ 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 ਹੂੰ।
ਚੱਲ ਮੈਂ ਨਾਂ ਨਹੀਂ ਲੈਣਾ ਕਿ ਦੁੱਲੇ ਦੇ ਗੋਲੀਆਂ ਵੱਜੀਆਂ ਬੱਗੇ ਆਏ ਦੇ, ਸਾਰਿਆਂ ਨੂੰ ਪਤਾ ਕਿੰਨੇ ਮਾਰੀਆਂ।
ਹਾਂਜੀ। ਅੱਛਾ।
ਕਿ ਪਲੇਅਰ ਨੇ ਨਾਂ ਲਿਆ ਉਹ ਪਲੇਅਰ ਦਾ, ਉਹਦੇ ਅੰਦਰ ਬੈਠੇ। ਹੁਣ ਆਪਾਂ ਬੈਠੇ ਇੱਥੇ ਉਸਤਾਦ ਭਰਾ, ਕੋਈ ਆ ਕੇ ਆਖਣ ਫੋਟੋ ਲਵਾਉਣੀ, ਫੋਟੋ ਬੰਦ ਦੇ ਗੋਲੀ ਠੋਕ ਜਾਂ ਕੀ ਕਰਨਾ ਆਪਾਂ?
ਹੂੰ ਹੂੰ। ਕੀ ਗੱਲ ਹੈ।
ਕਿੰਨੇ ਟਿਕਣਾ ਇੱਥੇ? ਕਿਸੇ ਨੇ ਨਹੀਂ ਲਾਗੇ ਲੱਭਣਾ ਆਪਣੇ ਕਿ ਗੋਲੀ ਵੱਜ ਗਈ, ਕੀ ਲੱਭਣਾ।
ਹੂੰ।
ਮੈਨੂੰ ਕਿੰਨੇ ਮੈਨੂੰ ਆਏ, ਮੈਨੂੰ ਦੋ ਤਿੰਨ ਵਾਰੀ ਗਰਾਊਂਡ ਦੇ ਵਿੱਚੋਂ ਹੀ ਮੋੜਿਆ।
ਅੱਛਾ।
ਆਹੋ, ਮੇਰੀ ਵੀਡੀਓ ਨੈੱਟ ਤੇ ਹੋਣੀ ਆ, ਵੇਖ ਲਈ ਕੱਢ ਕੇ। ਉੱਥੇ ਸਾਡੇ ਹੋਇਆ।
ਤੇ ਫਿਰ ਆਪਣੇ ਕਿੱਦਾਂ ਕੀਤਾ ਮੈਨੇਜ?
ਤੇ ਇਹ ਆਂਦਾ ਜ਼ੋਰ ਮਾਰਨਾ, ਇਹ ਖੀਆ ਬੜਾ ਇਹ ਭਲਵਾਨ, ਕਹਿੰਦਾ ਇਹਨਾਂ ਨਹੀਂ ਹਾਰਨਾ, ਬਾਕੀ ਕਿੰਨਾ ਮਰਜ਼ੀ ਹਾਰ ਜੇ।
ਅੱਛਾ। ਅੱਛਾ।
ਤੇ ਅਸੀਂ ਮੈਚ ਹੀ ਕੱਢਦਾ ਸੀ ਉਹਨਾਂ ਦੇ।
ਹਾਂ
ਆਹੋ, ਕਿੰਨਾ ਕਿਹਦੇ ਵੱਜੀ ਘਰੇ ਚੱਲ ਜਾ ਉਸਤਾਦ।
ਹਾਂ।
ਸਾਡੇ ਮੈਚ ਖੇਡ ਕਹਿੰਦੇ ਭਾਜੀ ਨਹਾਉਣਾ, ਤੈਨੂੰ ਕੋਈ ਨਾ ਨਾ ਕਰੂ।
ਹੂੰ, ਤੇ ਇੱਥੇ?
ਇੱਥੇ ਕੋਈ ਨਹਾਉਣ ਨਹੀਂ ਦਿੰਦਾ ਤੇ ਰੋਟੀ ਪਾਣੀ ਕੀ ਪੁੱਛਣੀ, ਨਹਾਉਣ ਹੀ ਦੇ ਦਿਓ, ਇੰਨਾ ਹੀ ਬੜੀ ਬਹਾਦਰੀ ਆ।
ਹੂੰ।
ਉਧਰ ਵੇਖ ਲਈ ਤੂੰ, ਨਹਾਉਣ ਆਖੂ ਉਹਨਾਂ ਭਾਜੀ ਤੇਲ ਸਾਬਣ ਸਭ ਕੁਛ ਤੈਨੂੰ ਪੁੱਛੂ ਤੇ ਭਾਜੀ ਸਾਬਣ ਚਾਹੀਦਾ, ਤੇਲ ਚਾਹੀਦਾ।
ਅੱਛਾ।
ਵੇਖ ਲਈ ਆਪੇ ਤੂੰ, ਮੇਰਾ ਝੂਠ ਹੈ ਨਾ, ਤੂੰ ਆਪ ਜਾ ਕੇ ਕੋਈ ਲੀੜੇ ਲਾ ਕੇ ਹੁੰਦੇ ਭਾਜੀ ਨਹਾਉਣਾ, ਤੈਨੂੰ ਕੋਈ ਨਾ ਰੋਕੂ। ਐਵੇਂ ਦਾ ਮਾਝੇ ਸਾਡੇ ਪਤਾ ਨਹੀਂ ਤਾਂ ਦੁਨੀਆ ਦਾ ਕਿੱਦਾਂ ਬੰਦੇ ਹੀ ਉਧਰ ਹੀ ਉਦਾਂ ਦੇ ਉਧਰ ਆ।
ਹਾਂ, ਪਰ ਦਿਲ ਨਹੀਂ।
ਪਤਾ ਨਹੀਂ ਇਹਨਾਂ ਨੂੰ ਕੀ ਵਹਿਮ ਆ, ਸਾਡੇ ਘਰੇ ਆ ਕੇ ਕੀ ਕਰਦੇ ਜਾਣਾ ਇਹਨਾਂ ਦਾ, ਕੀ ਕਰਨਾ, ਨਹਾਉਣਾ ਹੀ ਆ। ਤੁਹਾਨੂੰ ਪਤਾ ਹੀ ਹੈ ਕੌਣ ਉਸਤਾਦ ਨਹਾ ਕੇ ਅਸੀਂ ਚੱਲ ਹੀ ਜਾਣਾ।
ਹੂੰ।
ਇੱਦਾਂ ਉਸਤਾਦ ਹੁਣ ਮੇਰਾ 3-4 ਘੰਟਿਆਂ ਦੀ ਵਾਰ ਆ, ਨਹਾ ਕੇ ਜਾਊ ਸਾਲੇ ਬਾਮ ਬੂਮ ਉੱਦਾਂ ਲਾਈ ਹੁੰਦੀ, ਇੱਦਾਂ ਲੜਦੀ ਨਾ ਲਾ ਕੇ ਨਹਾ ਕੇ ਜਾਵਾਂਗੇ।
ਹਾਂਜੀ। ਸਹੀ ਗੱਲ ਹੈ।
ਇਹ ਚੱਕਰ ਹੁੰਦਾ ਤਾਂ ਨਹਾਉਣਾ ਪੈਂਦਾ, ਉੱਦਾਂ ਨਹੀਂ ਕੋਈ ਗੱਲ ਨਹੀਂ, ਉੱਦਾਂ ਮੈਂ ਘਰੇ ਜਾ ਕੇ ਨਹਾ ਲਈਏ, ਕੋਈ ਚੱਕਰ ਨਹੀਂ।
ਹੂੰ। ਪਰ ਉਸਤਾਦ ਵੈਸੇ ਇੱਦਾਂ ਚਾਹੀਦਾ ਨਹੀਂ ਆ, ਭਾਵੇਂ ਏਰੀਆ ਸਾਡਾ ਹੀ ਆ।
ਹੂੰ ਹਾਂ।
ਵੈਸੇ ਇੱਦਾਂ ਭਾਈ ਨਹਾਉਣ ਦੇ ਨਾਲ ਕੁਛ ਨਹੀਂ, ਕਿਉਂਕਿ ਪਲੇਅਰ ਹੁੰਦਾ ਰੱਬ ਦਾ ਰੂਪ, ਪਲੇਅਰ ਦਾ ਲੱਗਾ ਹੁੰਦਾ ਜ਼ੋਰ, ਤੇ ਜੇ ਕੋਈ ਘਰੇ ਮਤਲਬ ਕਿ ਇੱਦਾਂ ਕਰਕੇ ਹੈ ਨਾ।
ਹੂੰ ਹਾਂਜੀ ਹਾਂਜੀ ਹਾਂਜੀ। ਹੂੰ ਸਹੀ ਗੱਲ ਹੈ ਭਾਜੀ। ਹੂੰ ਨਹੀਂ, ਨਹਾਉਣ ਨਾਲ ਥੋੜ੍ਹਾ ਭਾਜੀ ਕੋਈ ਫਰਕ ਪੈਂਦਾ, ਤੁਹਾਨੂੰ ਪਤਾ ਹੀ ਹੈ।
ਔਖਾ ਭਾਜੀ। ਹੂੰ।
ਹਾਂ।
ਇੱਕ ਆਪਣੇ ਉਸਤਾਦ ਜੀ, Kabaddi ਦੇ ਵਿੱਚ ਨਾ ਕਿਹੜੀਆਂ ਕਿਹੜੀਆਂ ਕਮੀਆਂ ਤੁਹਾਨੂੰ ਲੱਗਦੀਆਂ?
ਕਮੀਆਂ ਭਾਜੀ ਸਭ ਤੋਂ ਪਹਿਲਾਂ ਸਹੀ ਗੱਲ ਆ, ਲੋਕੀ ਪਲੇਅਰ ਆਂਦੇ ਹੀ ਆ, Kabaddi ਦੇ ਪਲੇਅਰਾਂ ਨੂੰ ਕੂਣ ਦੀ ਅਕਲ ਮਾਸਾ ਨਹੀਂ ਆਈ।
ਹੂੰ ਹੂੰ। ਅੱਛਾ।
ਕਿਹੜੇ ਨਵੇਂ ਮੁੰਡੇ ਉੱਠੇ ਆ,
ਹੂੰ
ਇਹਨਾਂ ਨੂੰ ਕੂਣ ਦੀ ਅਕਲ ਮਾਸਾ ਨਹੀਂ ਆਈ। ਉਹ ਕਈਆਂ ਨੂੰ ਆਈ ਕਿ ਨਵੇਂ ਉੱਠੇ ਆ, ਕਈ ਆਏ ਸਾਡੇ ਮਾਝੇ ਤੋਂ ਆਏ ਆ ਦੋ ਤਿੰਨ, ਕਿੰਨਾਂ ਨੂੰ ਨਾਂ ਚੱਲ ਆਪਾਂ ਕੀ ਲੈਣਾ, ਫੁੱਲ ਸਟਾਰ ਆ, ਉਹਨੂੰ ਕੂਣ ਦੀ ਅਕਲ ਮਾਸਾ ਨਹੀਂ, ਵੱਡੇ ਨਾਲ ਕਿੱਦਾਂ ਕੂਣਾ, ਛੋਟੇ ਨਾਲ ਕਿੱਦਾਂ ਕੂਣਾ।
ਹੂੰ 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 ਹੂੰ। ਅੱਛਾ।
ਐਵੇਂ ਦੇ ਪਲੇਅਰ ਹੀ ਆਏ, ਇੱਜ਼ਤ ਨਹੀਂ ਕਰਦੇ ਪਲੇਅਰ ਦੀ ਅੱਜ ਕੱਲ੍ਹ।
ਹੂੰ।
ਬਸ ਦੋ ਜੱਫੇ ਕੀ ਲਾ ਲਏ, ਆਪਣੇ ਆਪ ਦੀ ਸਟਾਰ ਸਮਝ ਕੇ ਮੈਂ ਹੀ ਦੁਨੀਆ ਦੇ ਆ ਗਿਆ, ਬਾਕੀ ਬੰਨੇ ਹੋ ਜਾਓ।
ਤੇ ਉਸਤਾਦ ਆਪਣੇ ਤੁਹਾਡੇ ਟਾਈਮ ਜਦੋਂ ਦੇਖ ਲਓ ਵੀ ਕੋਈ ਸੋਸ਼ਲ ਮੀਡੀਆ ਨਹੀਂ ਹੁੰਦਾ ਸੀ, ਹਨਾ, ਵੀ ਉਦੋਂ ਰਿਸਪੈਕਟ ਵੀ ਜ਼ਿਆਦਾ ਸੀ, ਹਨਾ, ਵੀ ਉੱਥੇ ਦੋ ਜੱਫੇ ਦਾ ਮੇਰੇ ਖਿਆਲ ਨਾਲ ਲੱਗਦੇ ਨਹੀਂ, ਅੱਠ ਅੱਠ ਜੱਫੇ, ਨੌ ਨੌ ਜੱਫੇ, ਰੇਡਾਂ ਵੀ 20 20 ਕਬੱਡੀਆਂ ਆਪਣੇ ਪਾਈ ਜਾਣੀਆਂ, ਤੇ ਤਾਂ ਵੀ ਇੰਨੀ ਰਿਸਪੈਕਟ ਸੀਗੀ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹੂੰ ਵਾਧੂ ਹਾਂ ਫਿਰ। ਹਾਂਜੀ ਹਾਂਜੀ ਹਾਂਜੀ। ਹੂੰ ਹਾਂਜੀ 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 ਹਾਂਜੀ। ਪਹਿਲਾਂ ਕੇ ਪੁਰਾਣੇ ਪਲੇਅਰ ਆ ਉਸਤਾਦ, ਉਹਨਾਂ ਨੂੰ ਪਤਾ ਪਲੇਅਰ ਦੀ ਕਦਰ ਕੀ ਹੁੰਦੀ ਹੈ। ਅੱਜ ਕੱਲ੍ਹ ਨਵੇਂ ਪਲੇਅਰ ਨੂੰ ਨਹੀਂ ਪਤਾ ਪਲੇਅਰ ਦੀ ਕਦਰ ਕੀ ਹੁੰਦੀ ਹੈ।
ਹੂੰ।
ਤੂੰ 10 ਦਿਨ ਮਾੜਾ ਖੇਡ ਲਾ, ਤੇਰੇ ਕਮੈਂਟਰ ਨਾਂ ਲੈਣੋਂ ਹਟ ਜੂ ਦੇ, ਤੂੰ ਕੌਣ ਆ?
ਹੂੰ ਹੂੰ।
ਕਦੇ ਹੀ ਵੇਖ ਲਈ, ਤੂੰ ਵੇਖੇ ਹੋਣੇ ਉਸਤਾਦ ਕਈਆਂ ਦੇ।
ਹਾਂਜੀ ਹਾਂਜੀ, ਵੇਖੀ ਤੇ ਆ।
ਤੇ ਸੱਟ ਲੱਗ ਗਈ, ਤੂੰ ਮਹੀਨਾ 2 ਮਹੀਨੇ ਪਿੱਛੇ ਬਹਿ ਜਾ, ਤੇਰਾ ਨਾਂ ਲੈਣੋਂ ਹਟ ਜਾਣਾ।
ਹੂੰ।
ਕਿ ਦੂਜੇ ਦਿਨ ਫੇਰ ਆ ਗਏ, ਮਹੀਨੇ ਬਾਅਦ ਮੂੰਹ ਪਾੜਦੇ ਕਈ ਦਾ, ਇੱਕ ਅੱਧੇ ਦਾ ਫੇਰ ਤੇਰਾ ਨਾਂ ਉਹੀ ਹੋ ਜਾਣਾ।
ਅੱਛਾ।
ਇਹ ਹੁੰਦਾ ਦੁਨੀਆ ਦਾ ਅਸੂਲ ਹੀ ਆ, ਵੇਖ ਲਈ।
ਹੂੰ।
ਹਾਂ।
ਜਿੱਦਾਂ ਆਪਣੇ ਭਾਈ ਸੁਖਮਨ ਭਲਵਾਨ ਨੂੰ ਨਾ ਛਾਲ ਮਾਰਨੀ ਵਧੀਆ ਲੱਗਦੀ ਸੀ ਰੇਡ ਤੋਂ ਬਾਅਦ, ਤੇ ਇਦਾਂ ਹਨਾ ਤੁਹਾਨੂੰ ਵੀ ਐਕਸ਼ਨ ਮਾਰਨੇ ਵਧੀਆ ਲੱਗਦੇ?
ਹਾਂਜੀ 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 ਹਾਂਜੀ। ਨਹੀਂ ਉਸਤਾਦ, ਕਦੇ ਕੋਈ ਆਪਣੇ ਅੱਗੇ ਕਰੇ ਕੁਰੇ ਫੇਰ ਕਰ ਦਿੰਦਾ ਹੁੰਦਾ ਮੈਂ ਉਂਗਲ ਉਂਗਲ ਖੜੀ।
ਅੱਛਾ।
ਤੇ ਉੱਦਾਂ ਨਹੀਂ ਮੈਂ ਕਰਦਾ, ਬਹੁਤ ਘੱਟ।
ਹੂੰ।
ਮੈਂ ਬਹੁਤ ਘੱਟ ਕਰਦਾ ਮੈਂ।
ਵੈਸੇ ਉਹ ਤਾਂ ਭਾਈ ਸੁਖਮਨ ਤੋਂ ਬਾਅਦ ਘਾਟਾ ਬਹੁਤ ਪਿਆ ਮਾਝੇ ਨੂੰ।
ਬਹੁਤ ਘਾਟਾ ਪਿਆ ਉਸਤਾਦ ਅੱਜ। ਉਸਤਾਦ ਉਹ ਤੈਨੂੰ ਆਖਿਆ ਕੋਈ ਰੱਬੀ ਰੂਹ ਦੀ ਕਿਹਦੇ ਕਿੰਨਾ ਨਾਂ ਛੱਡ ਕੇ ਜਾਣਾ ਹੁੰਦਾ ਨਾ ਉਸਤਾਦ, ਉਹ ਇੰਨਾ ਦਾ ਟਾਈਮ ਜਿੰਦੇ ਆ।
ਹੂੰ। ਹੂੰ।
ਕਦੇ ਹੀ ਵੇਖੀ ਕਿ ਸਾਰੀ ਉਮਰ ਨਾਂ ਰਹੂ ਨਾ, ਉਹ ਬੰਦੇ ਥੋੜਾ ਟਾਈਮ ਜੀਊਗੇ।
ਸਹੀ ਗੱਲ ਆ। ਹੂੰ।
ਵੇਖ ਲਈ ਕਦੇ।
ਤੇ ਉਹ ਪਿਆਰ ਵੀ ਇਦਾਂ ਦਾ ਪਾ ਕੇ ਜਾਂਦੇ, ਰਹਿੰਦੀ ਦੁਨੀਆ ਤੱਕ ਵੀ ਹਨਾ ਸਾਰਿਆਂ ਨੂੰ
ਆਹ ਪਿਆਰ ਹੀ ਦੁਨੀਆ ਇੱਕ ਨੂੰ ਰਹਿੰਦਾ, ਆਹੋ ਵੇਖ ਲਈ। ਹਾਂਜੀ।
ਯਾਦ ਕਰਦੇ ਤੇ ਉਹਦਾ।
ਸਹੀ ਗੱਲ ਹੈ, ਆਹੋ। ਕਦੇ ਵੇਖ ਲਈ ਉਸਤਾਦ, ਉਹਨਾਂ ਦੀ ਉਮਰ ਹੋਊ 40 ਸਾਲ ਤੋਂ ਠਾਂ ਠਾਂ ਹੀ, ਕਿੰਨਾ ਸਾਰੀ ਉਮਰ ਨਾਂ ਛੱਡ ਕੇ ਜਾਣਾ ਹੋਊ।
ਹੂੰ।
ਕਿਹੜੇ ਮੇਰੇ ਵੇਲੇ ਦੇ ਟੁੱਕਲੇ ਉਹਨਾਂ ਨੇ ਨਾ ਕਿਹਨੇ ਕੀ ਲੈਣਾ।
ਨਹੀਂ ਨਹੀਂ, ਦੇਖ ਲਓ ਹੁਣ ਜਿੱਦਾਂ ਸਿੱਧੂ ਮੂਸੇਵਾਲਾ ਹੋ ਗਿਆ, ਦੀਪ ਸਿੱਧੂ ਭਾਜੀ, ਸੰਦੀਪ ਨੰਗਲ ਅੰਬੀਆਂ, ਸੁਖਮਨ, ਬਿੱਟੂ ਦਗਾਲ।
ਸਹੀ ਗੱਲ ਹੈ ਭਾਜੀ। ਸਹੀ ਗੱਲ ਹੈ, ਬਿੱਟੂ ਦਾ ਗਾਲ। ਹਾਂਜੀ ਹਾਂਜੀ। ਕਿੰਨੇ ਪਲੇਅਰ ਹੋਏ ਵੇਖ ਲਾ ਉਸਤਾਦ।
ਇਨਸਾਨ ਪੱਖੋਂ ਵੀ, ਗੇਮ ਪੱਖੋਂ ਵੀ, ਮਤਲਬ ਕਿ ਆਪਣੇ ਸਾਰੇ ਹੀ ਵਧੀਆ ਸੀਗੇ।
ਸਹੀ ਗੱਲ ਹੈ ਭਾਜੀ। ਉਹ ਗੇਮ ਆਪਣੀ ਅੱਧੀ Kabaddi ਭਾਜੀ ਪਿਆ ਕਾਹਤੋਂ ਪਿੱਛੇ ਪੈ ਜਾਂਦੀ ਆ।
ਹੂੰ ਹੂੰ।
ਚੱਲ ਆਪਾਂ ਝਕਣਾ ਕੀ ਆ।
ਹਾਂਜੀ ਹਾਂਜੀ।
ਤੇ ਪਲੇਅਰਾਂ ਨੇ ਗੈਂਗਸਟਰ ਵਿੱਚ ਵਾੜੇ ਆ, ਗੈਂਗਸਟਰਾਂ ਦੀ ਗਲਤੀ ਨਹੀਂ ਕੋਈ, ਇਹ ਪਲੇਅਰਾਂ ਨੇ ਵਿੱਚ ਵਾੜੇ ਆ।
ਹੂੰ।
ਹੁਣ ਝੱਲਣੀ ਪੈਂਦੀ ਪਲੇਅਰਾਂ ਨੂੰ। ਪਹਿਲਾਂ ਵਾਰੇ ਇਹਨਾਂ, ਹੁਣ ਝੱਲਣੀ ਪੈਂਦੀ ਇਹਨਾਂ ਨੂੰ।
ਸਹੀ ਗੱਲ ਹੈ।
ਪਹਿਲਾਂ ਅੱਧੇ ਝੱਲ ਕੇ ਤੁਸੀਂ ਵੇਖੀ ਹੋਣੇ ਕਈ ਮੈਚਾਂ ਦੇ, ਤਾਂ ਪਲੇਅਰਾਂ ਨੂੰ ਧਮਕੀਆਂ ਦਵਾਉਂਦੇ ਮੈਚ ਤੇ ਆ।
ਹਾਂਜੀ ਹਾਂਜੀ। ਹੂੰ।
ਤੇ ਗਲਤੀ ਕਿਹਦੀ ਆ? ਪਲੇਅਰਾਂ ਦੀ। ਤੁਸੀਂ ਪਲੇਅਰ ਹੋ ਗਏ, ਪਲੇਅਰ ਨੂੰ ਧਮਕੀ ਦੇ ਦਿੰਦੇ ਕੁੜੀ ਜੀ, ਸ਼ਰਮ ਕਰੋ ਥੋੜੀ ਬਹੁਤੀ, ਐਵੇਂ ਦੀ ਕਰਤੂਤਾਂ ਕਰਦੇ ਆ।
ਬਾਅਦ ਦੇ ਵਿੱਚ ਉਹੀ ਜੇ ਆਪਣੇ ਤੇ ਆਵੇ ਕੀ ਬਣਦਾ ਹਨਾ।
ਆਪਣੇ ਦਾ ਕੀ ਬਣਦਾ।
ਤੁਹਾਨੂੰ ਕਦੀ ਆਪਣੇ ਪਹਿਲਵਾਨ ਜੀ ਆਏ ਫੋਨ ਏਦਾਂ?
ਮੈਨੂੰ ਕਿੰਨੇ ਮੈਨੂੰ ਆਏ, ਮੈਨੂੰ ਦੋ ਤਿੰਨ ਵਾਰੀ ਗਰਾਊਂਡ ਦੇ ਵਿੱਚੋਂ ਹੀ ਮੋੜਿਆ।
ਅੱਛਾ।
ਆਹੋ, ਮੇਰੀ ਵੀਡੀਓ ਨੈੱਟ ਤੇ ਹੋਣੀ ਆ, ਵੇਖ ਲਈ ਕੱਢ ਕੇ। ਇੱਕ ਡੀਸੇ ਦੇ ਪਿੰਡ ਮੈਚ ਹੋਇਆ ਆਲੋਵਾਲ ਚੱਕਾਂ, ਉੱਥੇ ਮੇਰੀ ਨੈੱਟ ਤੇ ਵੀਡੀਓ ਪਈ ਹੋਣੀ, ਵੇਖੀ ਕਦੇ।
ਅੱਛਾ। ਗਰਾਊਂਡ ਦੇ ਵਿੱਚੋਂ ਮੋੜਤਾ?
ਵਿੱਚੋਂ ਮੋੜਤਾ ਹੁੰਦਾ, ਕਹਿੰਦਾ ਜਾਓ। ਹੋ ਗਏ 2 ਸਾਲ ਹੋ ਚੱਲੇ ਨੇ, ਸਾਲ 2 ਸਾਲ।
ਤੇ ਉਸਤਾਦ ਉਸ ਤੋਂ ਬਾਅਦ ਚ ਪਰਿਵਾਰ ਤੇ ਕੀ ਆਪਣੇ ਬੀਤਦੀ ਹੋਊਗੀ ਏਦਾਂ ਹਨਾ ਵੀ?
ਪਰਿਵਾਰ ਤਾਈਓ ਮੈਨੂੰ ਬਾਹਰੋਂ ਨਹੀਂ ਆਉਣ ਦਿੰਦੇ। ਮੈਂ ਪਿਛਲੇ ਸਾਲ ਤਾਈਓ 1.5 ਸਾਲ ਬਾਅਦ ਆਇਆ ਸੀ ਘਰੇ, ਤੇ ਕਹਿੰਦਾ ਆਣਾ ਇੱਧਰ ਆ ਕੇ ਕੀ ਕਰਨਾ ਤੂੰ।
ਅੱਛਾ।
ਫਿਰ ਤਾਈਓ ਮੈਂ ਉਹਨਾਂ ਦੇ ਉਹਨੇ ਦੇ ਮੈਚ ਖੇਡਦਾ, ਫੋਨ ਜਾਂ ਆਵੇ ਜਾਂ ਲੋੜ ਨਹੀਂ ਹੁਣ ਫੋਨ ਕਿਸੇ ਦਾ ਆਉਂਦਾ ਨਹੀਂ, ਮੈਚ ਉਹਨੇ ਤੋਂ ਖੇਡੀ ਤੇ ਕਿੰਨੀ ਲੋੜ ਹੈ ਬਸ। ਤਾਂ ਬਾਹਰ ਜਾਣ ਲੱਗੇ ਮਿਹਨਤ ਮੂਹਨਤ ਲਾ ਲਈ, ਸੈੱਟ ਹੋ ਜਾਈਦਾ, ਬਾਹਰ ਖੇਡੀਏ ਠੀਕ ਹੈ ਤਾਂ।
ਤੇ ਪਹਿਲਵਾਨ ਹੂੰ ਹੂੰ। ਨਹੀਂ ਤੇ ਆਪਣੇ ਭਲਵਾਨ ਜੀ ਇੰਨੇ ਪ੍ਰੈਸ਼ਰ ਦੇ ਵਿੱਚ ਪਲੇਅਰ ਨਾ ਖੇਡ ਕਿੱਦਾਂ ਲੈਂਦਾ, ਮਤਲਬ ਕਿ ਗੈਂਗਸਟਰਾਂ ਦੇ ਫੋਨ ਆਉਣੇ ਮਾੜੀ ਮੋਟੀ ਦਾ।
ਤਾਂ ਖੇਡਣਾ ਕੀ ਮੇਰੀ ਉਹ ਤੈਨੂੰ ਫੋਨ ਆਇਆ, ਬੰਦੇ ਆ ਗਏ ਤੇ ਆਹ ਆਪਾਂ ਗੱਡੀ 'ਚ ਬੈਠੇ ਆ, ਬਾਹਰ ਬੰਦੇ ਆ ਕੇ ਖਲੋ ਜਾਣ, ਕੀ ਕੀ ਕਰੂ ਤੇ ਖੇਡਣ ਜੀ ਕਰੂ?
ਹੂੰ ਹੂੰ।
ਤੂੰ ਵੀ ਸਿਆਣਾ ਤਾਂ।
ਇਹ ਗਲਤੀ ਪਲੇਅਰਾਂ ਦੀ ਹੋਣਾ ਤੇ ਪਲੇਅਰ ਮਰਨ ਦੇ ਆ ਨਾ, ਇਹ ਪਲੇਅਰਾਂ ਦੀ ਗਲਤੀ ਹੈ ਸਾਰੀ, ਇਹਨਾਂ ਵਿੱਚ ਕਾਹਤੋਂ ਵਾੜੇ।
ਤੇ ਉਸਤਾਦ ਇਸ ਚੀਜ਼ ਦਾ।
ਚੱਲ ਮੈਂ ਨਾਂ ਨਹੀਂ ਲੈਣਾ
ਹੂੰ ਹੂੰ।
ਕਿ ਦੁੱਲੇ ਦੇ ਗੋਲੀਆਂ ਵੱਜੀਆਂ ਬੱਗੇ ਆਏ ਦੇ, ਸਾਰਿਆਂ ਨੂੰ ਪਤਾ ਕਿੰਨੇ ਮਾਰੀਆਂ।
ਹਾਂਜੀ। ਅੱਛਾ।
ਕਿ ਪਲੇਅਰ ਨੇ ਨਾਂ ਲਿਆ ਉਹ ਪਲੇਅਰ ਦਾ?
ਨਹੀਂ ਲਿਆ।
ਦੱਸ, ਸਾਰਿਆਂ ਨੂੰ ਉਸਤਾਦ ਪਤਾ।
ਤੇ ਫਿਰ ਸੰਦੀਪ ਭਲਵਾਨ ਦਾ ਵੀ ਪਤਾ ਹੋਊਗਾ ਇਸ।
ਯਾਰ ਪਲੇਅਰਾਂ ਨੂੰ ਸਾਰਿਆਂ ਨੂੰ ਪਤਾ ਕੀ ਗੱਲ ਕੀ ਕੂੰਦਾ ਕੌਣ ਹੈ ਕੋਈ। ਹੁਣ ਮੈਂ ਥੋੜਾ ਕੂਣਾ ਯਾਰ, ਮੈਂ ਇੱਥੇ ਬੈਠਾ, ਮੈਂ ਨਾਂ ਲਵਾਂ ਗੋਲੀ ਮਾਰ ਕੇ ਗਾਂਹ ਜਾਣ, ਆਪਾਂ ਮੈਚ ਖੇਡਣ ਆਏ ਆ, ਕੀ ਨਾਂ ਲੈ ਕੇ ਕਿਸੇ ਨੇ ਕੀ ਕਰਨਾ।
ਹੂੰ ਹੂੰ। ਹੂੰ।
ਤਾਈਓ ਬਾਹਰੋਂ ਦੁਨੀਆ ਤਾਈਓ ਨਹੀਂ ਆਉਂਦੀ, ਇਸੇ ਗੱਲੋਂ ਨਹੀਂ ਆਉਂਦੀ ਉਸਤਾਦ।
ਉੱਦਾਂ ਦਾ ਆਪਣੇ ਕਮੈਂਟਰੀ ਵਾਲੇ ਹਨੇਰੇ ਤੇ ਵੀ ਬੋਲਦੇ ਆ ਹਨਾ, ਜੇ ਪਲੇਅਰ ਗਰਾਊਂਡ 'ਚ ਟਾਈਮ ਨਾਲ ਨਾ ਆਵੇ ਉੱਤੇ ਵੀ ਬੋਲਦੇ ਆ, ਜੇ ਕਮੇਟੀ ਵਾਲੀ ਗਲਤੀ ਹੋਵੇ ਉੱਤੇ ਵੀ ਬੋਲਦੇ ਆ।
ਹਾਂ ਹਾਂ
ਇਸ ਚੀਜ਼ ਬਾਰੇ ਨਾ ਕਾਹਤੋਂ ਨਹੀਂ ਬੋਲਦੇ?
ਯਾਰ ਇਹਦੇ ਆਪ ਉਹਨਾਂ ਦੇ ਪਾਸ ਮਾਰਦੇ ਹੁੰਦੇ ਕਮੈਂਟਰ ਮੂੰਹ ਦੇ ਅੱਧੇ, ਮੈਂ ਮੂੰਹ ਤੇ ਆਂਦਾ, ਅੱਧੇ ਕਮੈਂਟਰਾਂ ਨੂੰ ਗੈਂਗਸਟਰਾਂ ਦੇ ਫੋਨ ਆਉਂਦੇ, ਅੱਧੇ ਕਮੈਂਟਰਾਂ ਨੂੰ ਵੇਖ ਲਈ ਪਤਾ। Kabaddi ਉਸਤਾਦ ਐਂਡ ਤੇ ਆਈ, ਉਹ ਤੈਨੂੰ ਆਖਿਆ ਐਂਡ ਤੇ Kabaddi.
ਅੱਛਾ।
Kabaddi ਬਚਾਉਣੀ, ਗੈਂਗਸਟਰ ਬੰਦੇ ਕੱਢਣ, ਇਕੱਲੇ Kabaddi ਆਏ ਵਿੱਚ ਬਾਹਰ ਬਸ ਠੀਕ ਆ।
ਹੂੰ ਹੂੰ।
ਉਹਨਾਂ ਨੂੰ ਹੱਥ ਜੋੜ, ਉਹਨਾਂ ਉਹਦੇ ਭਾਜੀ ਤੁਸੀਂ ਆਪਣੇ ਦਾ, ਅਸੀਂ ਆਪਣੇ ਦਾ, ਉਹਨਾਂ ਅੱਗੇ ਕੀ ਜੋੜ ਚੱਲਣਾ ਆਪਣਾ ਉਸਤਾਦ। ਉਹ ਤੇ ਆਏ ਗੈਂਗਸਟਰ ਆ, ਉਹਦੇ ਅੰਦਰ ਬੈਠੇ, ਹੁਣ ਆਪਾਂ ਬੈਠੇ ਇੱਥੇ ਉਸਤਾਦ ਭਰਾ, ਕੋਈ ਆ ਗਏ ਆਖਣ ਫੋਟੋ ਲਵਾਉਣੀ, ਫੋਟੋ ਬੰਦ ਦੇ ਗੋਲੀ ਠੋਕ ਦੇਣ, ਕੀ ਕਰ ਲਾਂਗੇ ਆਪਾਂ?
ਸਹੀ ਗੱਲ। ਹੂੰ ਹੂੰ। ਕੀ ਗੱਲ ਹੈ।
ਕਿੰਨੇ ਟਿਕਣਾ ਇੱਥੇ, ਕਿਸੇ ਨੇ ਨਹੀਂ ਲਾਗੇ ਲੱਭਣਾ ਆਪਣੇ ਕਿ ਗੋਲੀ ਵੱਜ ਗਈ ਕੀ ਲੱਭਣਾ।
ਹੂੰ।
ਇਹ ਵੇਖ ਲਈ ਉਸਤਾਦ।
ਉਹ ਜਾਂ ਤਾਂ ਆਪ ਨੂੰ ਭੁਗਤਣਾ ਪੈਣਾ ਤੇ ਜਾਂ ਆਪਣੇ ਪਰਿਵਾਰ ਨੂੰ।
ਜਾਂ ਆਪਣੇ ਟੱਬਰ ਨੂੰ ਭੁਗਤਣਾ ਪੈਣਾ ਬਸ। ਰੋਣਾ ਉਹਨਾਂ ਹੀ ਵੱਧ ਵੱਧ, ਦੁਨੀਆ ਕਿੰਨਾ ਟਾਈਮ ਯਾਦ ਕਰ ਲਊਗੀ, ਵੱਧ ਮਹੀਨਾ ਤੈਨੂੰ ਯਾਦ ਰੱਖ ਲਊਗੀ, ਬਾਅਦ ਕੋਈ ਯਾਦ ਨਹੀਂ ਕਰਦਾ। ਵੇਖ ਲਈ
ਉਸਤਾਦ, ਜਿੱਦਾਂ ਹੁਣ ਤੁਸੀਂ ਕੈਮਰੇ ਤੇ ਬੋਲਦੇ ਵੀ ਤੁਹਾਨੂੰ ਨਹੀਂ ਆਪਣੇ ਲੱਗਦਾ ਡਰ?
ਤਦ ਆਪਾਂ ਸੱਚ ਬੋਲਣ ਦੇ ਹੋਇਆ, ਆਪਾਂ ਗੈਂਗਸਟਰਾਂ ਚ ਬਾਰੇ ਕੀ ਲੈਣਾ, ਆਪਾਂ ਤਾਈਓ ਕਿਸੇ ਨਾਲ ਆਪਣਾ ਕੋਈ ਲਿੰਕ ਨਹੀਂ ਆਇਆ, ਤਾਈਓ ਕਿਸੇ ਦਾ ਆਏ ਹੁੰਦੇ ਭਾਜੀ ਆਪਣੀ ਨਹੀਂ ਤੁਸੀਂ ਖੇਡਣ ਦੇਣਾ, ਆਪਾਂ ਬਾਹਰ ਚੱਲ ਜਾਂਦੇ ਆ।
ਹੂੰ ਹੂੰ।
ਇਹੋ ਹੀ ਆ ਉਸਤਾਦ। ਹੁਣ ਆਪਣਾ ਕੀ ਜ਼ੋਰ ਚੱਲਣਾ ਉਹਨਾਂ ਅੱਗੇ, ਤੈਨੂੰ ਪਤਾ ਹੀ ਹੈ ਉਸਤਾਦ।
ਆਹ ਉਹੀ ਗੱਲ ਆ।
ਹਾਂ, ਗੈਂਗਸਟਰਾਂ ਅੱਗੇ ਹੱਥ ਜੋੜੋ, ਆਪਣੀ Kabaddi ਬਚਾਓ, ਕਿਹੜਾ ਬਚਦੀ ਉਸਤਾਦ।
ਹੂੰ। ਸਹੀ ਗੱਲ ਆ।
ਤੇ ਪਲੇਅਰਾਂ ਦੀ ਗਲਤੀ ਨਾ ਹੁਣ ਵਿੱਚ ਵੜੇ ਆ।
ਹੂੰ
ਹੁਣ ਉਸਤਾਦ ਇਦਾਂ ਹੀ ਆ, ਮੰਨਦਾ ਮੈਂ ਤੂੰ ਮੈਨੂੰ ਫੋਨ ਲਵਾਇਆ, ਕੱਲ ਉਹਦਾ ਲਿੰਕ ਹੋਊ, ਉਹਨੇ ਤੈਨੂੰ ਫੋਨ ਲਵਾ ਦੇਣਾ।
ਹੂੰ। ਹਾਂ,
ਇਹ ਚੱਕਰ ਜ਼ਿਆਦਾ ਚੱਲਣ ਦੇ,
ਇੱਕ ਹਿਸਾਬ ਦਾ ਵਾਰੀ ਵੱਟਾ ਕਰਦੇ ਆ।
ਵਾੜੀ ਵੱਟਾ ਕਰਨ ਦੇ।
ਹਾਂ।
ਇੱਕ ਤੇ ਹੁਣ ਅੱਧੀ ਪਲੇਅਰਾਂ ਦੀ ਗਲਤੀ, ਇਹ ਪੈਸੇ ਲੈ ਗਏ ਤੇ ਆਉਣਾ ਨਹੀਂ, ਫਿਰ ਇਹੀ ਗਲਤੀ ਹੋਈ ਪਲੇਅਰਾਂ ਦੀ।
ਹੂੰ ਹੂੰ
ਇਹ ਨਹੀਂ ਇਕੱਲੀ ਉਹਨਾਂ ਦੀ ਗਲਤੀ, ਪਲੇਅਰਾਂ ਦੀ ਗਲਤੀ ਉਸਤਾਦ ਹੋਈ ਅੱਧੀ।
ਹੂੰ
ਅੱਧੇ ਪੈਸੇ ਲੈ ਕੇ ਪਹੁੰਚਦੇ ਨਹੀਂ ਕਿ ਖਾਤੇ 'ਚ ਪੈਸੇ ਪਾ ਦਿੰਦੇ, ਮੇਰੇ ਖਾਤੇ 50,000 ਰੁਪਇਆ ਪਾਓ, ਮੈਚ ਖੇਡਣ ਆਉਂਦੇ ਆ, ਜਾਂਦੇ ਨਹੀਂ।
ਹੂੰ। ਤੇ ਆਪਣੇ ਪਹਿਲਵਾਨ ਜੀ, ਆਪਣੇ ਬੱਚਿਆਂ ਨੂੰ Kabaddi ਦੇ ਵਿੱਚ ਪਾਉਂਗੇ?
ਪਾਵਾਂ ਉਸਤਾਦ।
ਅੱਛਾ।
ਖੜਾਵਾਂਗੇ ਬੱਚਿਆਂ ਨੂੰ, ਖੜਾਵਾਂਗੇ।
ਨਹੀਂ, ਜਿੱਦਾਂ ਹੁਣ Kabaddi ਦੇ ਵਿੱਚ ਕਮੀਆਂ ਵੀ ਆ, ਜਦੋਂ ਹੁਣ ਗੈਂਗਸਟਰ ਦੇ ਫੋਨ ਫਾਨ ਦੇਖਦੇ ਤੁਸੀਂ ਵੀ ਉਸ ਹਿਸਾਬ ਨਾਲ ਮਨ ਤਾਂ ਆਪਣੇ ਡੋਲਦਾ ਹੀ ਹੋਣਾ ਕਿਸੇ ਟਾਈਮ ਕਿ ਨਹੀਂ, ਹਨਾ?
ਕਮੀਆਂ ਤਾਂ ਹਾਂਜੀ ਹਾਂਜੀ ਹਾਂਜੀ। ਨਹੀਂ, ਮਨ ਤੇ ਡੋਲਦਾ ਉਸਤਾਦ, ਬੱਚਿਆਂ ਨੂੰ ਤੇ ਪਾਵਾਂ ਉਸਤਾਦ। ਹੁਣ ਆਪਾਂ ਉਸਤਾਦ ਆਪਣਾ ਭਰਾ ਖੇਡਦਾ ਸੀ, ਹੁਣ ਆਪਾਂ ਨੂੰ ਪਤਾ ਆਪਾਂ ਕਿਹੜੀ ਕਿੱਦਾਂ ਖੁਰਾਕ ਆਪਣੇ ਬੱਚੇ ਨੂੰ ਦੇਣੀ, ਆਪਾਂ ਦੱਸਾਂਗੇ, ਪਾਵਾਂਗੇ Kabaddi.
ਹੂੰ। ਉਸਤਾਦ, ਉੱਦਾਂ Kabaddi ਹਰੇਕ ਸ਼ੌਂਕ ਹੈ ਨਾ ਪਲੇਅਰ ਦੇ ਆਪਣੇ ਪੂਰੇ ਕਰ ਦਿੰਦੀ ਹੈ ਨਾ, ਜੇ ਪਲੇਅਰ ਹੋਰ ਕਿਤੇ ਕੰਮ ਕੁਮ ਕਰਦਾ।
ਸਹੀ ਗੱਲ ਹੈ ਉਸਤਾਦ। ਜਾਂ ਉਸਤਾਦ ਪ੍ਰੇਅਰ ਤਗੜਾ ਹੋਵੇ ਨਾ, Kabaddi ਸਾਹ ਕੁੱਖ ਹੀ ਦੇ ਦਿੰਦੀ ਬੰਦੇ ਨੂੰ।
ਹੂੰ। ਸਹੀ ਗੱਲ। ਪਰ ਆਪਣੀ ਗੇਮ ਨਾਲ ਇਮਾਨਦਾਰੀ ਰੱਖੇ ਪੂਰੀ,
ਹਾਂਜੀ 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 ਹਾਂਜੀ, ਸਹੀ ਗੱਲ, ਸਹੀ ਗੱਲ, ਸਭ ਤੋਂ ਜ਼ਬਾਨ ਹੈ ਭਾਜੀ ਮੇਨ ਜੀ।
ਸਭ ਤੋਂ ਮੇਨ ਚੀਜ਼ ਜ਼ਬਾਨ ਆ। ਹੁਣ ਆਪਾਂ ਕਈਆਂ ਮੈਚਾਂ ਦੇ ਵੇਖਦੇ ਭਾਜੀ, ਪਲੇਅਰ ਤਾਂ ਚੱਲ ਕੀ ਉਹਨੇ ਟੀਮਾਂ ਹੀ ਨਹੀਂ ਪਹੁੰਚਦੀਆਂ।
ਸਾਡੇ ਮਾਝੇ ਦੇ ਮੈਚ ਹੋਇਆ, ਥੋੜ੍ਹੇ ਦਿਨ ਹੋ ਚੱਲੇ ਆ।
ਉੱਥੇ ਆਇਆ ਵਾ ਸਠਿਆਲੀ।
ਹਾਂਜੀ, ਇੱਕ ਟੀਮ ਨਹੀਂ ਪਹੁੰਚੀ ਉੱਥੇ।
ਹੂੰ।
ਉਹਨਾਂ ਦਾ ਕੱਪ ਕਿੱਡਾ ਖਰਾਬ ਹੋ ਚੱਲਿਆ ਉਸਤਾਦ।
ਤੇ ਭਲਵਾਨ ਜੀ, ਜਿਹੜੀਆਂ ਕਮੇਟੀਆਂ ਨੇ ਇੰਨੇ ਪੈਸੇ ਦੇਣੇ ਆ, ਜਦੋਂ ਉਹ ਫਿਰ ਇਦਾਂ ਨਾ ਤਰਲੇ ਮਾਰਦੇ ਆ ਤੇ ਕੀ ਭਾਈ ਰਹਿਣ ਦਾ ਹੋਊਗਾ ਪਿੱਛੇ?
ਕੀ ਦਾ ਉਹ ਟੂਰਨਾਮੈਂਟ ਹੀ ਕੈਂਸਲ ਕਰਦੇ ਲੱਗੇ ਸੀ ਸਰ।
ਹੂੰ।
ਵੇਖ ਲਓ, ਇੱਕ ਟੀਮ ਦੇ ਬਦਲੇ ਤੁਸੀਂ ਯਾਰ ਜਵਾਬ ਦੇ ਦਿਓ, ਉਹਨਾਂ ਟੂਰਨਾਮੈਂਟ ਕਾਹਤੋਂ ਖਰਾਬ ਕਰਨਾ?
ਸਹੀ ਗੱਲ।
ਇਹ ਫਿਰ ਪਲੇਅਰਾਂ ਦੀ ਗਲਤੀ ਆ। ਜ਼ਬਾਨ ਪਲੇਅਰਾਂ ਦੀ ਨਹੀਂ ਉਸਤਾਦ ਕੋਈ ਰਹਿ ਗਈ ਅੱਜ ਕੱਲ੍ਹ।
ਹੂੰ। ਪਹਿਲਵਾਨ ਜੀ, ਆਪਣੇ ਬਾਹਰ ਦੀ Kabaddi ਦੇ ਤੇ ਇੱਥੋਂ ਦੀ Kabaddi 'ਚ ਕਿੰਨਾ ਕੁ ਫਰਕ ਆ?
ਬਹੁਤ ਫਰਕ ਹੈ ਉਸਤਾਦ।
ਅੱਛਾ।
ਬਹੁਤ ਫਰਕ, ਜ਼ਮੀਨ ਆਸਮਾਨ ਦਾ ਫਰਕ ਹੈ ਉਸਤਾਦ। ਮੇਰੇ ਤੋਂ ਵਰਕ ਪਰਮਿਟ ਤੋਂ।
ਅੱਛਾ, ਉੱਥੋਂ ਦਾ ਹੈਗਾ ਵਰਕ ਪਰਮਿਟ,
ਹਾਂਜੀ।
ਪਰ ਉੱਥੇ ਰਹਿ ਨਹੀਂ ਹੁੰਦਾ, ਹਨਾ?
ਰਹਿ ਨਹੀਂ ਹੁੰਦਾ। ਮੈਨੂੰ ਧੱਕੇ ਨਾਲ ਨੀਟੂ ਭਾਜੀ ਰੱਖਦੇ ਸੀ।
ਨੀਟੂ ਕੰਗ।
ਹਾਂਜੀ, ਉਹਨਾਂ ਆਪਣਾ ਬਹੁਤ ਪ੍ਰੇਮ ਆ।
ਅੱਛਾ ਅੱਛਾ ਅੱਛਾ।
ਆਹ ਸਾਲ ਤੁਹਾਨੂੰ ਪਤਾ ਆਪਾਂ ਉੱਧਰ ਨੂੰ ਖੇਡਦੇ ਆ।
ਹੂੰ ਹੂੰ ਹੂੰ।
ਧੱਕੇ ਨਾਲ ਰੱਖਦੇ ਸੀ, ਮੇਰਾ ਇੱਕ ਵਾਰੀ ਪਾਸਪੋਰਟ ਲਗਾ ਲਿਆ ਉਹਨਾਂ।
ਅੱਛਾ।
ਮੈਂ ਲੱਭ ਲੁੱਭ ਕੇ ਭੱਜ ਆਇਆ ਫੇਰ ਇਹਨੂੰ।
ਹਾਂ।
ਉਹਨੂੰ ਕਹਿ ਕੂਹ ਕੇ ਆਉਣ ਨਹੀਂ ਦਿੰਦਾ ਸੀ, ਕਹਿੰਦਾ ਤੂੰ ਇੰਡੀਆ ਜਾ ਕੇ ਕੀ ਕਰਨਾ? ਮੈਂ ਭਾਜੀ ਮੇਰਾ ਜੀਅ ਨਹੀਂ ਲੱਗਦਾ ਉੱਥੇ।
ਐਡੇ ਭਲਵਾਨ ਦਾ ਜੀ ਵੀ ਕਿੱਥੋਂ ਲੱਗੇ, ਹਨਾ ਭਾਜੀ?
ਤਾਂ ਉੱਥੇ ਇਹੋ ਕੰਮ ਹੈ, ਕੰਮ ਘਰੇ, ਕੰਮ ਘਰੇ, ਬਸ ਇਹੋ ਕੰਮ ਹੈ ਉੱਥੇ।
ਹੂੰ। ਵੇਟ ਆਪਣੇ ਕਿੰਨਾ ਤੁਹਾਡਾ?
ਵੇਟ ਮੈਂ 128।
ਤੇ ਇੰਨੇ ਵੇਟ ਨੂੰ ਮੇਨਟੇਨ ਕਰਨ ਵਾਸਤੇ ਕੋਈ ਸਪੈਸ਼ਲ ਮਿਹਨਤ ਵੀ ਹੈਗੀ ਤੁਹਾਡੀ?
ਸਰ ਮਿਹਨਤ ਹੈਗੀ, ਮਿਹਨਤ ਲਾਈ ਦੀ।
ਅੱਛਾ।
ਪਹਿਲਾਂ ਵੱਧ ਗਿਆ ਜੀ, ਹੁਣ ਸਾਹ ਜਦੋਂ ਸੱਟ ਸੁੱਟ ਲੱਗੀ ਸੀ, ਹੁਣ ਮੈਂ ਫੇਰ ਘਟਾਉਣ ਦਿਆ।
ਹੂੰ ਹੂੰ।
ਹੁਣ 35 ਹੋ ਗਿਆ, 5-6 ਕਿਲੋ ਘਟਾਉਣ ਦਿਆ ਹੋਰ ਘਟਾ ਕੇ ਫੇਰ ਸੈੱਟ।
ਅੱਛਾ, ਕਿਹੜੇ ਵੇਟ ਦੇ ਵਿੱਚ ਤੁਹਾਨੂੰ ਨਾ ਖੇਡਣਾ ਵਧੀਆ ਲੱਗਦਾ?
127 28।
ਅੱਛਾ, 127 28 ਦੇ ਵਿੱਚ ਪ੍ਰੋਪਰ ਤੁਸੀਂ ਵਧੀਆ ਖੇਡਦੇ।
ਹਾਂਜੀ, ਫੇਰ ਨਹੀਂ ਦਿੱਕਤ। ਹਾਂਜੀ ਹਾਂਜੀ ਹਾਂਜੀ।
ਸੁਖਮਨ ਭਲਵਾਨ ਦਾ ਕਿੰਨਾ ਵੇਟ ਸੀ?
ਉਹਦਾ 1.5 ਕੁਇੰਟਲ ਤਾਂ।
150?
ਹਾਂਜੀ, 150।
150 ਕਿਲੋ, ਮਤਲਬ ਕਿ ਤੁਹਾਡੇ ਨਾਲੋਂ ਜ਼ਿਆਦਾ ਸੀ।
ਹਾਂਜੀ। ਹਾਂ, ਹਾਂਜੀ ਹਾਂਜੀ। ਉਹ ਚੌੜਾ ਹੀ ਉਸਤਾਦ ਇੰਨਾ ਦੀ ਮੇਰੇ ਤੋਂ।
ਅੱਛਾ।
ਚੌੜਾ ਦੋਵਾਂ ਬਣੇ ਇਹਨਾਂ ਦੀ ਮੇਰੇ ਤੋਂ ਬੰਦਾ। ਚੌੜਾ ਬਹੁਤ ਹੀ। ਉਹਨੂੰ ਦੁਨੀਆ ਪਿਆਰ ਹੀ ਬੇਹਿਸਾਬੀ ਕਰਦੀ ਹੈ।
ਹੂੰ।
ਉਹ ਤੇ ਕੋਈ ਰੱਬੀ ਰੂਹ ਆਈ ਦੀ ਉਸਤਾਦ।
ਕੋਈ ਆਪਣੇ ਮੈਚ ਹੈਗਾ ਚੇਤੇ ਸੁਖਮਨ ਭਲਵਾਨ ਦੇ ਨਾਲ ਵੀ ਜਿੱਥੇ ਲੋਕਾਂ ਨੂੰ ਵੀ ਕਾਫੀ ਪਿਆਰ ਮਿਲਿਆ ਹੋਵੇ ਤੇ ਆਪਣੇ ਤੁਹਾਡੇ ਨਾਲ ਵੀ ਹਾਸਾ ਮਖੌਲ ਕੀਤਾ ਹੋਵੇ ਭਾਜੀ ਨੇ?
ਬਾਬਾ ਬੁੱਢੇ ਸਾਹਿਬ।
ਅੱਛਾ।
ਇਦਾਂ ਹੀ ਬਹਿ ਕਿੱਦਾਂ ਕਿਵੇਂ ਆਪਾਂ ਭਰਾ ਬੈਠੇ ਸਾਰੇ, ਦੋ ਬੰਦੇ ਸਾਡੇ ਨਾਲ ਆਏ ਦੀ ਤੇ ਨਾਂ ਨਹੀਂ ਲੈਣਾ ਪਲੇਅਰ ਸੀ, ਦੋ ਬੰਦੇ ਆਏ ਸਾਡੇ ਨਾਲ।
ਹਾਂ ਹਾਂ। ਅੱਛਾ।
ਮੌਕੇ ਦੇ ਬਾਬਾ ਬੁੱਢੇ ਦੇ ਮੇਲੇ ਦੇ ਬਦਲ ਗਏ। ਮੇਨ ਮੇਲਾ ਹੁੰਦਾ ਬਾਬਾ ਬੁੱਢੇ ਸਾਹਿਬ ਦਾ, ਤੁਹਾਨੂੰ ਪਤਾ ਕਿੱਡਾ ਤਕੜਾ ਮੇਲਾ ਹੁੰਦਾ ਵੀਰ ਬਾਬਾ ਬੁੱਢਾ ਸਾਹਿਬ ਦਾ।
ਹਾਂਜੀ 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 ਹਾਂਜੀ।
ਤੇ ਮੌਕੇ ਦੇ ਲੀੜੇ ਸਾਡੇ ਨਾਲੋਂ ਲਾਹ ਕੇ ਦੂਜੇ ਬੰਦੇ ਚੱਲ ਗਏ।
ਹੂੰ।
ਉੱਥੇ ਸਾਡੇ ਨਾਲ ਹੋਇਆ।
ਤੇ ਫਿਰ ਆਪਣੇ ਕਿੱਦਾਂ ਕੀਤਾ ਮੈਨੇਜ?
ਤੇ ਇਹ ਆਂਦਾ ਜ਼ੋਰ ਮਾਰਨਾ, ਇਹ ਖੀਆ ਬੜਾ ਹੈ ਭਲਵਾਨ, ਕਹਿੰਦਾ ਇਹਨਾਂ ਨਹੀਂ ਹਾਰਨਾ, ਬਾਕੀ ਕਿੰਨਾ ਮਰਜ਼ੀ ਹਾਰ ਜੇ।
ਅੱਛਾ। ਅੱਛਾ।
ਕਈ ਮੈਚ ਹੀ ਕੱਢਦਾ ਸੀ ਉਹਨਾਂ ਦੇ।
ਹਾਂ।
ਆਹੋ। ਤੇ ਲਾਉਂਦੇ ਹਨ।
ਤੁਹਾਡੀ ਇੰਟਰਵਿਊ ਦੇਖੀ ਸੀ ਭਾਈ ਪਹਿਲੋਂ ਵੀ ਤੁਹਾਡੀ ਵਾਈਫ ਦਾ ਵੀ ਕਾਫੀ ਸਪੋਰਟ ਰਹੀ ਆ ਤੁਹਾਡੀ ਗੇਮ ਦੇ ਵਿੱਚ।
ਹਾਂਜੀ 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 ਹਾਂਜੀ
ਮੇਰੇ ਖਿਆਲ ਨਾਲ ਤੁਹਾਡੀ ਮੈਰਿਜ ਦੇ ਪਹਿਲੋਂ ਤੁਹਾਡੇ ਲੱਗ ਗਈ ਸੱਟ ਨਾ?
ਹਾਂਜੀ, ਉਹ ਤੇ ਲੱਕ ਤੋਂ ਲੱਗੀ ਭਾਜੀ। ਉਦੋਂ ਮੈਂ 2 ਸਾਲ ਉੱਠਿਆ ਨਹੀਂ ਮੰਜੇ ਤੋਂ।
ਹਾਂ ਹਾਂ। ਅੱਛਾ।
2 ਸਾਲ ਦੇ ਬਹੁਤੀ ਜ਼ਿਆਦਾ ਮੈਂ ਇਦਾਂ ਦੀ ਹਾਲਤ ਹੋ ਗਈ ਸੀ, ਮੈਂ ਮੂੰਹੋਂ ਮੌਤ ਮੰਗਦਾ ਰਿਹਾ।
ਅੱਛਾ।
ਇਦਾਂ ਦੀ ਹਾਲਤ ਸੀ ਮੇਰੀ, ਲੱਕ ਪੀੜ ਹੀ ਬੜਾ ਹੁੰਦਾ ਸੀ ਉਸਤਾਦ।
ਕਿੱਦਾਂ ਲੱਗੀ ਸੱਟ ਭਾਜੀ?
ਇਹ ਆਨੰਦਪੁਰ ਮੇਲੇ ਦੇ ਖੇਡਦੇ ਖੇਡਦੇ ਮਸਲ ਪਾੜ ਕੇ ਲੱਕ ਦੇ ਨਾਲ ਗੈਪ ਪੈ ਗਿਆ ਹੱਡੀ ਦੇ ਵਾਹਵਾ ਹੀ ਲੱਕ ਤੋਂ।
ਅੱਛਾ। ਹੂੰ ਹੂੰ।
ਬਾਅਦ 'ਚ ਕਿਹਨੂੰ ਵਿਖਾਵਾ, ਉਹ ਆਂਦਾ ਪਿੱਛੇ ਨਹੀਂ ਹੋਣਾ ਇਹ।
ਅੱਛਾ।
ਆਹੋ, ਬਾਅਦ ਚੋਂ ਕੇਅਰ ਕੂਰ ਕੀਤੀ 2-3 ਸਾਲ ਤੇ ਫੇਰ ਜਾ ਕੇ ਸਹੀ ਹੋਇਆ। ਨੀਂਦ ਆਉਂਦੀ ਨਹੀਂ, ਐਲ ਪ੍ਰੈਸ ਦਾ ਪੂਰਾ ਪੱਤਾ ਨਾ ਮੈਂ ਖਾਂਦਾ ਰਿਹਾ ਸੀ, ਮੈਨੂੰ ਨੀਂਦ ਆ ਜੇ, ਪੀੜ ਹਟ ਜੇ, ਪੀੜ ਨਹੀਂ ਹਟਦੀ ਹੁੰਦੀ ਸੀ ਮੇਰੀ, ਇੰਨੀ ਪੀੜ ਨਿਕਲਦੀ ਹੁੰਦੀ ਲੱਕ ਤੋਂ, ਬਹੁਤੀ ਗੰਦੀ ਪੀੜ ਹੁੰਦੀ ਸੀ।
ਹੋਊਗਾ। ਅੱਛਾ। ਅੱਛਾ। ਹੂੰ।
ਤੇ ਲਈ ਆ ਮੇਰੀ ਲੱਤ ਵੇਖੀ, ਇੱਕ ਲਿੱਸੀ ਆ ਮਾੜੀ ਜਿਹੀ ਫੜ ਕੇ ਆ।
ਅੱਛਾ।
ਹੁਣ ਲੱਕ ਲੁੱਕ ਸਹੀ, ਹੁਣ ਕਿਰਪਾ ਬਾਬੇ ਦੀ, ਹੁਣ ਕੋਈ ਚੱਕਰ ਨਹੀਂ।
ਤੇ ਭਾਜੀ ਉਹ ਟਾਈਮ ਤੇ ਕਿੱਦਾਂ ਦਾ ਹੋਣਾ ਨਾ?
ਉਹ ਟਾਈਮ ਤਾਂ ਬਹੁਤਾ ਗੰਦਾ ਸੀ।
ਹੂੰ।
ਉਹ ਟਾਈਮ ਨਾਲ ਕੋਈ ਵਿਰਲਾ ਹੀ ਖੜਿਆ ਸੀ ਇੱਕ ਅੱਧਾ ਜਾਣਾ, ਫੋਨ ਲਾਉਣਾ ਲੋਕੀ ਹਟ ਗਏ।
ਅੱਛਾ।
ਚੰਗੇ ਭਲੇ ਕਿਹੜੇ ਮੇਰੇ ਯਾਰ ਦੇ ਨਾਲ ਫੋਨ ਲਾਉਣ ਹਟ ਗਏ। ਕਿਹੜੇ ਮੇਰੇ ਆਪ ਦੇ ਯਾਰ ਦੀ ਪੰਜ ਛੇ ਕਿ ਨਿੱਕੇ ਹੁੰਦੇ ਰਹੇ ਆ, ਉਹ ਉਹਨਾਂ ਮੈਨੂੰ ਸਾਂਭਿਆ।
ਹੂੰ।
ਚੰਗੇ ਭਲੇ ਬੰਦੇ ਮੂੰਹ ਮੋੜ ਲਏ।
ਜਿੰਨੀ ਦੇਰ ਉਂਗਲ ਖੜੀ ਉਨੀ ਦੇਰ ਹੀ ਪੁੱਛਦੇ ਆ।
ਉਹਨਾਂ ਜਿਹੜੀ ਆ। ਹੁਣ ਮੈਂ ਬਾਹਰੋਂ ਆਇਆ, ਬਾਹਰ ਮਾਂ ਨੇ ਵਧੀਆ ਖੇਡਿਆ, ਬਾਹਰ ਮੇਰੇ ਸੱਟ ਲੱਗੀ, ਉਂਗਲਾਂ ਟੁੱਟ ਗਈਆਂ ਹੱਥ ਦੀਆਂ।
ਅੱਛਾ।
ਤੇ ਬਾਅਦ 'ਚ ਮੈਂ ਥੋੜ੍ਹਾ ਜਿਹਾ ਫੈਮਿਲੀ ਫੂਮਲੀ ਟਾਈਮ ਦੇਣਾ ਪਿਆ, ਮਿਹਨਤ ਮੁਹਨਤ ਘੱਟ ਲੱਗੀ ਇਹਦੀ।
ਹੂੰ।
ਤੇ ਲੋਕੀ ਹੁਣ ਪੁੱਛਣ ਹਟ ਗਏ, ਹੁਣ ਆ ਗਏ।
ਅੱਛਾ।
ਆਹੋ, ਹੁਣ ਆ ਕੇ ਮਿਹਨਤ ਮੁਹਨਤ ਚਾਲੂ ਕੀਤੀ। ਮੈਂ ਕੋਈ ਨਹੀਂ, 2-3 ਮਹੀਨੇ ਬਾਹਰ ਦੇ ਪਏ ਆ।
ਹੂੰ।
ਹਾਂ, ਕੋਈ ਚੱਕਰ ਨਹੀਂ।
ਦੁੱਖ ਤਾਂ ਹੁੰਦਾ ਹੋਣਾ ਵੀ ਜਦੋਂ ਇਦਾਂ ਦੀਆਂ ਗੱਲਾਂ ਨਾ ਸੁਣਨ ਨੂੰ ਮਿਲਦੀਆਂ।
ਤੇ ਦੁੱਖ ਤੇ ਹੁੰਦਾ ਇਸ ਤਰ੍ਹਾਂ ਚੜ੍ਹਦੀ ਉਂਗਲ ਨੂੰ ਸੁਨਾਮਾ ਹੈ।
ਹੂੰ।
ਹਾਂ, ਲੋਕਾਂ ਨੇ ਇਹ ਥੋੜ੍ਹਾ ਵੇਖਣੀ ਤੇਰੇ ਸੱਟ ਲੱਗੀ ਜੋ ਲੱਗੀ ਆ, ਲੋਕਾਂ ਨੂੰ Kabaddi ਚਾਹੀਦੀ ਆ ਬਸ।
ਹਾਂ। ਤੇ
ਕੋਈ ਨਹੀਂ, ਹੋ ਜਾਣੇ ਸੈੱਟ ਆਪਾਂ ਜੀ, ਮਾਂ ਦਾ ਤੇ 2 10 15 ਦਿਨਾਂ ਤੱਕ ਸੈੱਟ ਹੋ ਜਾਣੇ, ਕੋਈ ਚੱਕਰ ਨਹੀਂ ਆ।
ਹਾਂ।
ਮਾਂ ਦਾ ਸੱਟ ਪਏ ਤੇ ਬਚਾਵੇ, ਕੋਈ ਚੱਕਰ ਨਹੀਂ।